मेरे माथे में चक्कर आ रहे हैं। और धीरे। जय जय। पड़ता है। जय जय। बोलिए बांके बिहारी लाल
की जय।
हर हर दुख हर दारिद्र हर कष्ट हर नमः पार्वती।
महादेव। महादेव। महादेव।
हर
हर महादेव।
ਜੈਕਾਰਾ ਪੌਣਾ ਹਰੀ ਬਾਬਾ ਜੀ ਦਾ। ਪਰਮ ਪੂਜਯ ਸਤਿਕਾਰਯੋਗ ਸਾਡੇ ਠਾਕੁਰ ਜੀ ਦਾ ਵਿਆਖਿਆਨ ਸੁਣਿਆ ਔਰ ਸਾਡੇ ਇਸ ਚੌਧਰੀ ਹਰੀ ਸਿੰਘ, ਸਾਡੇ ਪੂਰਵ ਚੇਅਰਮੈਨ ਦਿਨੇਸ਼ ਬੱਸੀ ਜੀ।
बोलिए बांके बिहारी लाल
की जय।
ਜੈ ਸ਼੍ਰੀ ਕ੍ਰਿਸ਼ਨਾ। ਅੱਜ ਮੈਨੂੰ ਦੇ ਗਿਆ।
ਇਹ ਸਾਡੇ ਇਲਾਕੇ ਦੇ ਐਮਐਲਏ ਬਣਨ ਤੇ ਸਾਡੇ ਇਲਾਕੇ ਦੀ ਸੇਵਾ ਕਰਨ।
जय जय
श्री राधे।
ਲੋ ਜੀ, ਦਿਨੇਸ਼ ਬੱਸੀ ਲਈ ਵੀ ਇੱਕ ਜ਼ੋਰ ਹੈ, ਮਾਤਾ ਰਾਣੀ ਜੀ ਦੇ ਔਰ ਸ਼ੰਕਰ ਭਗਵਾਨ ਜੀ ਦੇ। ਹਰ ਵਾਰ ਜਦੋਂ ਵੀ ਅਸੀਂ ਇਸ ਜਗ੍ਹਾ ਤੇ ਕਥਾ ਕੋਈ ਵੀ
सभी अपना जनता जनार्दन ईश्वर का रूप है, जो ये चाहती है, जिसको चाहे उसको बहुत ऊपर उठा।
ਹਮਾਰੇ ਮਨਿੰਦਰ ਭਾਬੀ ਜੀ, ਕਿਉਂਕਿ ਇਸ ਇਲਾਕੇ ਦੇ ਵਾਸਤੇ ਔਰ ਸਾਡੇ ਮੰਦਿਰ ਦੇ ਵਾਸਤੇ, ਲੰਗਰ ਦੇ ਵਾਸਤੇ ਬਹੁਤ। ਔਰ ਇਹ ਪਰਿਵਾਰ ਵੀ ਇੱਕ ਸੰਗੀਤ ਦਾ ਪਰਿਵਾਰ ਹੈ, ਹਮੇਸ਼ਾ ਹੀ ਚਰਨਾਂ ਦੇ ਵਿੱਚ ਜੁੜੇ ਰਹਿੰਦੇ ਨੇ। ਜਦੋਂ ਵੀ ਇਲਾਕੇ ਦੇ ਬਹੁਤ ਸਾਰੇ ਜਿੰਨੇ ਵੀ ਅੱਛੇ ਕੰਮ ਹੁੰਦੇ, ਮੰਗਾ ਭਾਜੀ ਦਾ ਬਹੁਤ ਸਾਰਾ ਯੋਗਦਾਨ ਹੁੰਦਾ। ਇੱਕ ਵਾਰ ਜ਼ੋਰਦਾਰ ਤਾੜੀ। ਇਸ ਜਗ੍ਹਾ ਤੇ ਇੱਕ ਇੱਕ ਇੱਟ ਲਗਾਉਣ ਦਾ ਸੁਰਿੰਦਰ ਪ੍ਰਧਾਨ ਜੀ, ਕਿਉਂਕਿ ਅੱਛੇ ਕੰਮਾਂ ਦੇ ਵਿੱਚ ਆ ਕੇ ਬਹੁਤ ਸਾਰਾ ਯੋਗਦਾਨ ਦੇ, ਇੱਕ ਵਾਰ ਜ਼ੋਰਦਾਰ ਤਾੜੀ ਹੋ ਜਾਏ।
ਮੈਂ ਅੱਜ ਬਾਬਾ ਬਾਲਕ ਨਾਥ ਜੀ ਦੇ, ਚੌਧਰੀ ਹਰੀ ਸਿੰਘ ਜੀ ਦੇ ਇਲਾਕੇ ਦੇ ਵਿੱਚ ਆਇਆ। ਬਾਬਾ ਬਾਲਕ ਨਾਥ ਜੀ ਮੰਦਿਰ ਸ਼ਿਵ ਪੁਰਾਣ ਦੀ ਕਥਾ ਚੱਲ ਰਹੀ ਹੈ। ਮੈਂ ਖਾਸ ਕਰਕੇ ਮੇਰੇ ਨਾਲ ਆਏ ਸ਼ਿੰਦਰ ਕੌਂਸਲਰ ਜੀ, ਗੋਇੰਕਾ ਸਾਹਿਬ, ਵਿੱਕੀ ਜੀ, ਪੰਡਿਤ ਜੀ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਪ੍ਰਭੂ ਦੇ ਚਰਨਾਂ ਦੇ ਵਿੱਚ ਜੁੜਨ ਦਾ ਮੌਕਾ ਦਿੱਤਾ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਇਲਾਕੇ ਵਾਸੀਆਂ ਨੂੰ ਅਪੀਲ ਕਰਦਾ ਕਿ ਇਸ ਕਥਾ ਦੇ ਵਿੱਚ ਆ ਕੇ ਵੱਧ ਤੋਂ ਵੱਧ ਭਾਗ ਲੈਣ ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ ਔਰ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਹੈ, ਉਹਨਾਂ ਨੂੰ ਪਰਮਾਤਮਾ ਦੇ ਨਾਮ ਨਾਲ ਜੋੜਨ ਲਈ ਇਸ ਇਲਾਕੇ ਦੇ ਵਿੱਚ ਮੈਂ ਵੇਖਿਆ ਕਿ ਪੰਡਤ ਜੀ ਔਰ ਇਸ ਇਲਾਕੇ ਦੇ ਲੋਕ ਕੋਈ ਨਾ ਕੋਈ ਕਦੀ ਭਾਗਵਤ ਦਾ ਪਾਠ, ਕਦੀ ਕ੍ਰਿਸ਼ਨ ਜਨਮ ਅਸ਼ਟਮੀ, ਅੱਜ ਸਾਵਨ ਦਾ ਮਹੀਨਾ ਚੱਲ ਰਿਹਾ, ਸ਼ਿਵ ਪੁਰਾਣ ਦਾ ਪਾਠ ਹੋ ਰਿਹਾ। ਇਸੇ ਤਰ੍ਹਾਂ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਇਲਾਕੇ ਨੂੰ ਪਰਮਾਤਮਾ ਦੇ ਨਾਲ ਜੋੜੀ ਰੱਖਦੇ ਨੇ ਤੇ ਮੈਂ ਸਮਝਦਾ ਇਹ ਬਹੁਤ ਵੱਡਾ ਉਪਰਾਲਾ ਹੈ। ਖਾਸ ਕਰਕੇ ਇਸ ਇਲਾਕੇ ਦੇ ਲੋਕ ਜਿਹੜੇ ਰੱਬ ਦੇ ਨਾਲ ਜੁੜੇ ਨੇ, ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਪਰਮਾਤਮਾ ਦੇ ਅੱਗੇ ਅਰਦਾਸ ਕਰਦਾ ਸਾਰੇ ਪਰਿਵਾਰ ਖੁਸ਼ੀਆਂ ਮਾਣਨ, ਸਾਰੇ ਪਰਿਵਾਰਾਂ ਤੇ ਇਸ ਭੋਲੇਨਾਥ ਦਾ ਮਿਹਰ ਭਰਿਆ ਹੱਥ ਰੱਖੇ। ਭੋਲੇਨਾਥ ਦੇ ਦਿਨ ਚੱਲ ਰਹੇ ਨੇ, ਸਾਰੇ ਸਾਵਨ ਦੇ ਮਹੀਨੇ ਨੇ ਦਾ ਸੁੱਖ ਮਾਣੀਏ।
ਇਸ ਇਲਾਕੇ ਵਿੱਚ ਵੀ ਗਰਾਊਂਡ ਜ਼ੀਰੋ ਦੇ ਨਾਲ ਜੁੜੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ? ਇੱਕ ਗਿਫਟ ਤੁਹਾਡੇ ਵੱਲੋਂ ਦਿੱਤਾ ਗਿਆ ਹੈ ਜੋੜੇ ਫਾਟਕ ਦਾ ਪੁਲ ਬਣਾ ਕੇ, ਹੁਣ ਉਹਦਾ ਇੱਕ ਦੁਬਾਰਾ ਇੱਕ ਪੁਲ ਬਣਾਉਣ ਦੀ ਤਿਆਰੀ ਵਿੱਚ ਹੈਗੇ ਹੋ ਤੁਸੀਂ?
ਦੇਖੋ, ਜੋ ਮੈਂ ਸਮਝਦਾ ਕਿ ਐਮਪੀ ਸਾਹਿਬ ਨੇ ਬਹੁਤ ਦੇਰ ਦੀ ਅਪਰੂਵਲ ਪਾਈ ਸੀ, ਮੈਂ ਐਮਪੀ ਸਾਹਿਬ ਦੇ ਨਾਲ ਵੀ ਗਏ ਸੀ, ਲੇਕਿਨ ਲੋੜ ਆ, ਜੋ ਜੋ ਇਸ ਇਲਾਕੇ ਨੂੰ ਲੋੜ ਹੈ ਜ਼ਰੂਰ ਪੂਰੀਆਂ ਕਰਨੀਆਂ ਚਾਹੀਦੀਆਂ। ਜੇ ਸਾਡੇ ਪਾਰਟੀ ਕੋ ਕਾਂਗਰਸ ਪਾਰਟੀ ਦੀ ਤਾਕਤ ਦਿੱਤੀ ਸੀ, ਮੈਨੂੰ ਚੇਅਰਮੈਨ ਬਣਾਇਆ ਸੀ, ਉਦੋਂ ਮੈਂ ਜੋੜਾ ਫਾਟਕ ਬਣਾਇਆ। ਜੇ ਹੁਣ ਕਲਰਾਂ ਵੱਲ ਜਾਣ ਨੂੰ ਰਾਹ ਬਣਨਾ ਤਾਂ ਜ਼ਰੂਰ ਬਣਨਾ ਚਾਹੀਦਾ, ਕਿਉਂਕਿ ਉੱਥੋਂ ਦੇ ਲੋਕਾਂ ਦੀ ਵੀ ਜ਼ਰੂਰਤ ਹੈ, ਕਿਉਂਕਿ ਉਹ ਫਾਟਕ ਬੰਦ ਹੁੰਦਾ, ਉਹ ਵੀ ਕੱਟ ਹੋ ਜਾਂਦੇ। ਤੇ ਇਸ ਕਰਕੇ ਮੈਂ ਸਮਝਦਾ ਕਿ ਜੋ ਮੁੱਢਲੀਆਂ ਸਹੂਲਤਾਂ ਇਸ ਇਲਾਕੇ ਦੇ ਲੋਕਾਂ ਨੂੰ ਜ਼ਰੂਰ ਮਿਲਣੀਆਂ ਚਾਹੀਦੀਆਂ। ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ, ਜੇ ਮੈਂ ਚੇਅਰਮੈਨ ਸੀ ਤੇ ਇਸ ਇਲਾਕੇ ਦੇ ਵਿੱਚ ਜੋ ਜੋ ਕਰ ਸਕਦਾ ਸੀ ਕੀਤਾ। ਮੈਂ ਨਹੀਂ ਕਹਿੰਦਾ ਮੈਂ 100% ਕੀਤਾ, ਲੇਕਿਨ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਇਸ ਇਲਾਕੇ ਲਈ ਵੱਧ ਤੋਂ ਵੱਧ ਕੰਮ ਕੀਤਾ ਜਾਵੇ ਔਰ ਪਰਮਾਤਮਾ ਦਾ ਆਸ਼ੀਰਵਾਦ ਰਿਹਾ, ਜੋ ਸੋਚਿਆ।
ਅੱਜ ਸਾਡੇ ਵਿੱਚ ਸਾਡੇ ਛੋਟੇ ਭਰਾ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਐਕਸ ਦਿਨੇਸ਼ ਬੱਸੀ ਜੀ, ਜਿਨ੍ਹਾਂ ਦੇ ਇਸ ਇਲਾਕੇ 'ਚ ਬਹੁਤ ਕੰਮ ਕੀਤਾ, ਉਹ ਅੱਜ ਮਹਾਰਾਜ ਜੀ ਦਾ ਆਸ਼ੀਰਵਾਦ ਲੈਣ ਆਏ ਆ ਤੇ ਮਹਾਰਾਜ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ। ਉਹਨਾਂ ਨੇ ਵਾਅਦਾ ਕੀਤਾ, ਇਲਾਕੇ ਦੇ ਕੋਈ ਵੀ ਕੰਮ ਹੋਣਗੇ, ਚਾਹੇ ਮੇਰੇ ਕੋਲ ਹੋਣ ਵਾਲੇ ਹੋਣ, ਚਾਹੇ ਐਮਪੀ ਸਾਹਿਬ ਕੋਲ ਹੋਣ ਵਾਲੇ ਹੋਣ, ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ। ਤੇ
ਕੀ ਕਹਿਣਾ ਚਾਹੁੰਦੇ ਹੋ? ਅੱਜ ਤੀਸਰਾ ਦਿਨ ਹੈ ਜੀ।
ਕਥਾ ਦਾ ਤੀਜਾ ਦਿਨ ਹੈ ਜੀ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਜਿਨ੍ਹਾਂ ਜਿਨ੍ਹਾਂ ਨੂੰ ਸੂਚਨਾ ਮਿਲ ਰਹੀ ਹੈ ਕਿ ਇੱਥੇ ਕਥਾ ਹੋ ਰਹੀ ਹੈ, ਉਹ ਮਹਾਰਾਜ ਦਾ ਆਸ਼ੀਰਵਾਦ ਲੈਣ ਆ ਰਹੇ ਆ।
ਦੇਖੋ, ਸਾਡੀ ਇਸ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ ਔਰ ਸਾਡੇ ਇਸ ਚੌਧਰੀ ਹਰੀ ਸਿੰਘ ਨਗਰ ਦੇ ਵਿੱਚ ਸਾਡੇ ਵੱਡੇ ਭਾਜੀ ਦਿਨੇਸ਼ ਬੱਸੀ ਜੀ ਔਰ ਮੇਰੇ ਬੜੇ ਹੀ ਅਜ਼ੀਜ਼ ਮਿੱਤਰ ਔਰ ਸਖਾ ਸੁਰਿੰਦਰ ਪ੍ਰਧਾਨ ਜੀ ਅੱਜ ਇਸ ਸਾਡੇ ਪੌਣਾਹਾਰੀ ਜੀ ਦੇ, ਸ਼ੰਕਰ ਜੀ ਦੇ ਔਰ ਇਸ ਮਹਾਸ਼ਿਵ ਪੁਰਾਣ ਕਥਾ ਦੇ ਵਿੱਚ ਇਹਨਾਂ ਨੇ ਹਾਜ਼ਰੀ ਲਗਾਈ ਹੈ। ਔਰ ਦੇਖੋ, ਇਸ ਚੌਧਰੀ ਹਰੀ ਸਿੰਘ ਨਗਰ ਜੰਜ ਘਰ ਦੀ ਜਿਹੜੀ ਹੈ ਜਿਤਨੀ ਵੀ ਸੇਵਾ ਹੋਈ ਹੈ, ਮੇਰੇ ਸੁਰਿੰਦਰ ਭਾਜੀ ਨੇ ਬਹੁਤ ਸਾਰਾ ਯੋਗਦਾਨ ਦਿਆ। ਸੁਨੀਲ ਦੱਤੀ ਵੱਲੋਂ ਇਹਨਾਂ ਨੇ ਇੱਕ ਐਮਪੀ ਕੋਟੇ ਵੱਲੋਂ ਇੱਕ ਗ੍ਰਾਂਟ ਪਾਸ ਕਰਵਾਈ ਸੀ। ਮੈਂ ਬੜਾ ਦਿਲੋਂ ਧੰਨਵਾਦੀ ਹਾਂ ਅੱਜ ਦਿਨ ਤੱਕ। ਔਰ ਇੱਕ ਹੋਰ ਡਿਮਾਂਡ ਹੈ ਇਸ ਇਲਾਕੇ ਦੇ ਵਿੱਚ, ਸਾਡੇ ਇਸ ਜੰਜ ਘਰ ਦਾ ਜਿਤਨਾ ਵੀ ਥੋੜਾ ਬਹੁਤਾ ਹੈ ਮੁਰੰਮਤ ਦਾ ਕੰਮ ਹੈਗਾ ਸਾਡਾ, ਇਹ ਬੱਸੀ ਵੱਲੋਂ ਔਰ ਸੁਰਿੰਦਰ ਭਾਜੀ ਵੱਲੋਂ ਇੱਕ ਵਾਰ ਫਿਰ ਮੈਂ ਫਰਿਆਦ ਕਰਾਂਗਾ ਕਿ ਇਹ ਜ਼ਰੂਰ ਮੇਰਾ ਗਿਣਤੀ ਸੁਣੀ ਜਾਵੇ ਮੇਰੀ ਰੱਬ ਅੱਗੇ, ਮੇਰੇ ਪ੍ਰਭੂ ਅੱਗੇ ਇਹੀ ਗਿਣਤੀ ਹੈ। ਬੋਲੇ ਸ਼ੰਕਰ ਭਗਵਾਨ ਕੀ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਬਾਬਾ ਭੋਲੇਨਾਥ ਦਾ ਇਹ ਦਿਨ ਹੁੰਦੇ ਨੇ ਔਰ ਅੱਜ ਮੇਰੇ ਪਰਮ ਗੁਰੂ ਜੀ ਨੇ, ਜਿਨ੍ਹਾਂ ਨੇ ਅੱਜ ਸ਼ਿਵ ਪੁਰਾਣ ਦਾ ਜਿਹੜਾ ਪਾਠ ਚੱਲ ਰਿਹਾ ਔਰ ਉਹਦੇ ਵਿੱਚ ਸ਼ਮੂਲੀਅਤ ਕੀਤੀ ਹੈ ਮੇਰੇ ਵੱਡੇ ਵੀਰ ਪੁਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਦਿਨੇਸ਼ ਬੱਸੀ ਜੀ, ਅਜੇ ਗੋਇੰਕਾ ਜੀ, ਵਿੱਕੀ ਜੀ, ਭਾਟੀਆ ਸਾਹਿਬ, ਜਿੰਨੀ ਵੀ ਟੀਮ, ਉਹਨਾਂ ਨੇ ਅੱਜ ਇੱਥੇ ਭੋਲੇਨਾਥ ਜੀ ਦਾ ਆਸ਼ੀਰਵਾਦ ਲਿਆ ਔਰ ਪਰਮਾਤਮਾ ਭੋਲੇਨਾਥ ਅੱਗੇ ਬੇਨਤੀ ਕਰਾਂਗੇ ਕਿ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰਨ।